ਕਿਸਾਨੀ ਧਰਨੇ ਵਿੱਚ ਸ਼ਹੀਦ ਹੋਇਆ Shubhkaran singh, ਜਿਸ ਦੀ ਕਿ ਮੌਤ ਨੂੰ ਅੱਜ ਛੇਵਾਂ ਦਿਨ ਜਾ ਰਿਹਾ ਹੈ, ਪਰ ਹਜੇ ਤੱਕ ਵੀ ਜਿਨ੍ਹਾਂ ਨੇ ਉਹਨਾਂ ਉੱਤੇ ਗੋਲੀ ਚਲਾਈ ਉਹਨਾਂ ਉੱਤੇ ਹਜੇ ਵੀ ਤੱਕ ਵੀ ਪਰਚਾ ਨਹੀਂ ਕੱਟਿਆ ਗਿਆ, ਜਿਸ ਤੋਂ ਬਾਅਦ ਪਰਿਵਾਰ ਵੱਲੋਂ ਸ਼ੁਭਕਰਨ ਦਾ ਹਜੇ ਤੱਕ ਸੰਸਕਾਰ ਨਹੀਂ ਕੀਤਾ ਗਿਆ ਤੇ ਉਸ ਦੀ ਬੋਡੀ ਹਜੇ ਵੀ ਹਸਪੀਟਲ ਪਈ ਹੈ। ਤੇ ਤੁਹਾਨੂੰ ਪਤਾ ਹੀ ਹੈ ਕਿ ਜਦੋਂ ਪੰਜਾਬ ਸਰਕਾਰ ਨੇ ਇੱਕ ਕਰੋੜ ਦੇਣ ਦਾ ਮੁਆਵਜ਼ੇ ਦੀ ਗੱਲ ਕਰੀ ਸੀ ਤਾਂ ਉਸ ਤੋਂ ਬਾਅਦ ਸ਼ੁਭਕਰਨ ਦੀ ਮਾਂ ਵੀ ਬਾਰਾਂ ਸਾਲ ਬਾਅਦ ਆ ਗਈ ਕਿ ਇਹ ਬੱਚਾ ਮੇਰਾ ਸੀ, ਮੈਂ ਇਹਦੇ ਨਾਲ ਬੋਲਦੀ ਸੀ, ਮੇਰੇ ਨਾਲ ਗੱਲਬਾਤ ਹੁੰਦੀ ਸੀ ਤੇ ਇਸ ਦੀ ਲਾਸ਼ ਲੈਣ ਆਈ ਸੀ ਕਿਉਂਕਿ ਪੈਸੇ ਮਿਲਣੇ ਸੀ। ਜਿਸ ਤੋਂ ਬਾਅਦ ਪਿੰਡ ਵਾਲਿਆਂ ਵੱਲੋਂ ਇਸ ਦੀ ਲਾਸ਼ ਦੀ ਰਾਖੀ ਕੀਤੀ ਜਾ ਰਹੀ ਹੈ। ਦਿਨੇ ਵੀ ਇੱਥੇ ਜਨਤਾ ਹੁੰਦੀ ਹੈ ਤੇ ਰਾਤ ਨੂੰ ਵੀ ਦੇਖੋ ਬਜ਼ੁਰਗ ਬੈਠੇ ਨੇ ਤੇ ਉਸ ਦੀ ਲਾਸ਼ ਦੀ ਰਾਖੀ ਕਰ ਰਹੇ ਨੇ ਤੇ ਸ਼ੁਭਕਰਨ ਦੀ ਲਾਸ਼ ਪਿੰਡ ਦੇ ਨਾਲ ਦੇ ਹਸਪੀਟਲ ਵਿੱਚ ਰੱਖੀ ਗਈ ਹੈ। ਅੱਜ ਛੇਵਾਂ ਦਿਨ ਜਾ ਰਿਹਾ, ਹਜੇ ਤੱਕ ਕੋਈ ਵੀ ਪਰਚਾ ਨਹੀਂ ਕੱਟਿਆ ਜਾ ਰਿਹਾ ਤੇ ਉਹਨਾਂ ਤੱਕ ਇਹ ਲਾਸ਼ ਹਸਪੀਟਲ ਵਿੱਚ ਹੀ ਰਹੇਗੀ।
ਵਧਾਓ ਥੋੜੀ ਜਿਹੀ ਗਿਣਤੀ ਠੀਕ ਨੀ?
ਗਿਣਤੀ ਦਾ ਜੀ ਕੁਝ ਬੰਦੇ ਟਰਾਲੀ 'ਚ ਪਏ ਆ ਸਾਡੇ।
ਆ ਟਰਾਲੀ ਚ ਤਾਂ ਆ ਗਏ ਚਾਰ ਕੁ ਜਣੇ ਟਰਾਲੀ ਚ ਦਸ ਪੰਦਰਾਂ।
ਹਾਂ ਹਾਂ, ਪਰ ਦਿਨਵਾ ਬੰਦੇ
ਅੱਛਾ ਭਾਈ,
ਹਾਂਜੀ ਹਾਂ,
ਵੀਹ ਤੀਹ ਬੰਦੇ,
ਅੱਛਾ, ਕੀ ਹਾਲ ਹੈ ਵੀਰੇ?
ਵਧੀਆ ਜੀ ਵਧੀਆ।
ਠੀਕ ਹੋ? ਉਹ ਵੈਰੀ ਗੁੱਡ, ਜਿਉਂਦਾ ਰਹਿ ਸ਼ੇਰਾ,
ਦਿਨ 'ਚ ਬੰਦੇ ਵਾਧੂ ਹੁੰਦੇ ਆ।
ਹੂੰ।
ਬਾਕੀ ਅਸੀਂ ਤਾਂ ਫਿਰ ਵੀ ਸਰਦਾਰ ਜੀ ਉਹੀ ਹੈ, ਕੋਈ ਗੱਲ ਨਹੀਂ, ਸਵਾ ਸਵਾ ਲੱਖ ਨਾਲ ਲੜਨ ਵਾਲੇ ਆ, ਕੋਈ
ਹਾਂ ਨਹੀਂ ਠੀਕ ਆ ਤਾਂ ਗੱਲ ਫਿਰ ਵੀ।
ਜਿਉਂਦਾ ਰਹਿ ਲੱਖੇ ਬਾਈ, ਬਹੁਤ ਸ਼ੇਰ ਬੱਚਾ ਤੂੰ ਸਾਡਾ।
ਚਲੋ ਡਟੇ ਰਹੋ ਫਿਰ, ਮੈਂ ਤਾਂ ਹੀ ਪਤਾ ਕਰਨ ਆਇਆ ਸੀਗਾ।
ਐ ਕਰੀ ਵੀਰ।